ਗਿਰਿਓ ਭੂਮ ਪਰ ਚੁਮੈ ਸੋਏ।
ਕਹਿਣ ਲੱਗੇ ਵੀ ਧਰਤੀ ਤੇ ਪੁਆਟਲੀ ਖਾ ਕੇ, ਜਿਵੇਂ ਕੋਈ ਬੰਦਾ ਬਹੁਤਾ ਸੁੱਖਾ ਪੀ ਲਵੇ, ਬਹੁਤੀ ਭੰਗ ਪੀ ਲਵੇ ਤੇ ਝੂਮਣ ਲੱਗ ਪੈਂਦਾ ਨਾ, ਇਸ ਤਰ੍ਹਾਂ ਕਹਿੰਦੇ ਝੂਮ ਕੇ ਪੁਆਟਲੀ ਖਾ ਕੇ ਘੁੰਮ ਕੇ ਧਰਤੀ ਦੇ ਉੱਪਰ ਡਿੱਗਿਆ ਹੈ।
ਲੈ ਲੋਥ ਨਠੇ ਉਸੇ ਥੋਏ।
ਜਿਹੜੇ ਉਹਦੇ ਸਾਥੀ ਸਨ, ਉਹਦੀ ਫੌਜ ਦੇ ਜਿਹੜੇ ਬਾਕੀ ਬੰਦੇ ਸਨ, ਦਸ ਹਜ਼ਾਰ ਫੌਜ ਲੈ ਕੇ ਆਇਆ ਸੀ ਨਾ, ਉਹਨਾਂ ਨੇ ਵੇਖਿਆ ਵੀ ਜਰਨੈਲ ਹੁਣੀ ਤੇ ਪਹੁੰਚ ਗਿਆ ਪਰਲੋਕ, ਇਹ ਤੇ ਮਰ ਗਿਆ ਜਿਹੜਾ ਹੁਣੇ ਰੌਲਾ ਪਾਉਂਦਾ ਸੀ ਮੈਂ ਗੁਰੂ ਗੋਬਿੰਦ ਸਿੰਘ ਨੂੰ ਫੜਨਾ। ਆਪਾਂ ਆਪਣੇ ਜਰਨੈਲ ਦੀ ਲਾਸ਼ ਤੇ ਚੁੱਕੀਏ ਨਾ, ਲਾਸ਼ ਤੇ ਨਾ ਨਾ ਇੱਥੇ ਪਈ ਰਵੇ। ਨਾਲ ਦੇ ਸਿਪਾਹੀ ਉਸ ਵੇਲੇ ਭੱਜ ਪਏ ਇਹਦੀ ਲਾਸ਼ ਚੁੱਕਣ ਵਾਸਤੇ, ਮੁਰਦਾ ਸਰੀਰ ਨੂੰ ਚੁੱਕਣ ਵਾਸਤੇ ਦੌੜੇ ਹਨ।
ਦੋਹਰਾ ਆਏ ਜੋ ਨਾਹਰ ਸਾਥ ਸਾਥ ਤੇ ਬਹੁ ਦੀਨੇ ਮਾਰ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ ਵਿੱਚ ਤੀਰ ਕਮਾਨ ਫੜਿਆ, ਸਿੰਘਾਂ ਨੇ ਵੀ ਤੀਰ ਫੜੇ। ਜਿਹੜੇ ਲਾਸ਼ ਚੁੱਕਣ ਵਾਸਤੇ ਆਏ, ਸਿੰਘਾਂ ਨੇ ਇਹੋ ਜਿਹੇ ਤੀਰ ਚਲਾਏ ਉਸ ਵੇਲੇ ਵੀ ਉਹ ਖੁਦ ਆਪ ਲਾਸ਼ਾਂ ਬਣ ਗਏ। ਲਾਸ਼ ਚੁੱਕਣਾ ਤੇ ਦੂਰ ਦੀ ਗੱਲ ਹੈ, ਮੁਰਦਾ ਲਾਸ਼ ਲੋਥ ਚੁੱਕਣੀ ਤੇ ਦੂਰ ਦੀ ਗੱਲ ਹੈ, ਮੁਰਦਿਆਂ ਨੂੰ ਜਿਹੜੇ ਮੁਰਦੇ ਲੈਣ ਆਏ ਉਹ ਖੁਦ ਮੁਰਦੇ ਬਣ ਗਏ। ਸਿੰਘਾਂ ਨੇ ਇੱਕ ਵੀ ਉਹਦੇ ਵਿੱਚੋਂ ਜਿਉਂਦਾ ਨਹੀਂ ਜਾਣ ਦਿੱਤਾ, ਸਾਰਿਆਂ ਨੂੰ ਮਾਰ ਕੇ ਉਸ ਵੇਲੇ ਉੱਥੇ ਹੀ ਸੁੱਟ ਲਿਆ ਹੈ।
ਕਿਸ ਸਤਿਗੁਰ ਕਿਸ ਖਾਲਸਾ ਕਰ ਸਾਹਿਬਜ਼ਾਦੇ ਵਾਰ।
ਕੁਝ ਮਹਾਰਾਜ ਨੇ ਤੀਰ ਚਲਾਏ, ਕੁਝ ਨਾਲ ਜਿਹੜੇ ਸਿੰਘ ਨੇ ਮਹਾਰਾਜ ਦੇ ਉਹਨਾਂ ਨੇ ਤੀਰ ਚਲਾਏ। ਇੱਧਰੋਂ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਉਹ ਵੀ ਬੈਠੇ ਹੋਏ, ਉਹਨਾਂ ਨੇ ਵੀ ਤੀਰ ਚਲਾਏ। ਜਿੰਨੇ ਕੁ ਚੁੱਕਣ ਆਏ ਲਾਸ਼, ਉਹਦੇ ਵਿੱਚੋਂ ਇੱਕ ਵੀ ਜਿਉਂਦਾ ਵਾਪਸ ਨਾ ਮੁੜਿਆ। ਨਾਹਰ ਖਾਨ ਦੇ ਸਾਥੀ ਤੇ ਨਾਹਰ ਖਾਨ ਨੂੰ ਪਹਿਲੀ ਜਿਹੜੀ ਹੈ ਜੰਗ ਦੇ ਵਿੱਚ ਉਸੇ ਵੇਲੇ ਮਾਰ ਲਿਆ ਹੈ।
ਚੌਪਈ ਜਹੀ ਖਬਰ ਸੁ ਭਈ ਬਰਾਦਰ।
ਬਰਾਦਰ ਕਹਿੰਦੇ ਭਰਾ, ਕਹਿੰਦੇ ਵੀ ਇਹਦਾ ਭਰਾ ਸੀਗਾ ਉਸ ਵੇਲੇ, ਇਹ ਜਿਸ ਨੂੰ ਮਾਰਿਆ ਨਾ ਨਾਹਰ ਖਾਨ ਨੂੰ, ਇਹਦਾ ਭਰਾ ਸੀਗਾ ਖਵਾਜਾ ਮਰਦੂਦ, ਸਾਰੀ ਫੌਜ ਦਾ ਵੱਡਾ ਜਰਨੈਲ। ਉਹ ਵੀ ਆਪਣੀ ਫੌਜ ਲੈ ਕੇ ਪਿੱਛੋਂ ਆਉਂਦਾ ਪਿਆ। ਕਹਿਣ ਲੱਗੇ ਜਿਹੜਾ ਇਸ ਦਾ ਵੱਡਾ ਜਰਨੈਲ ਭਰਾ ਹੈ,
ਖਵਾਜ ਖਿਜਰ ਵਡ ਕਹਤ ਬਹਾਦਰ।
ਆਪਣੇ ਆਪ ਨੂੰ ਖਵਾਜਾ ਖਿਜਰ ਕਹਿੰਦਾ, ਬੜਾ ਸੂਰਮਾ ਕਹਿੰਦਾ ਸੀ ਮੈਂ ਬੜਾ ਸੂਰਮਾ, ਮੇਰੇ ਵਰਗਾ ਕੋਈ ਬਹਾਦਰ ਨਹੀਂ ਹੈ।
ਸੋ ਆਇਓ ਜਮ ਮਸਤੋ ਫੀਲੋ।
ਕਹਿੰਦੇ ਵੀ ਇਸ ਤਰ੍ਹਾਂ ਝੂਮਦਾ ਆਉਂਦਾ ਜਿਵੇਂ ਹਾਥੀ ਹੋਵੇ ਨਾ ਮਸਤ, ਤੇ ਹਾਥੀ ਚੱਲਦਾ ਫਿਰ ਬੜੀ ਮਸਤ ਮਸਤ ਚਾਲ ਚੱਲਦਾ। ਇਸ ਦਾ ਭਰਾ ਵੱਡੀ ਫੌਜ ਦਾ ਵੱਡਾ ਜਰਨੈਲ ਹੈ, ਬੜਾ ਝੂਮਦਾ ਹੋਇਆ ਮਸਤ ਹੋ ਕੇ ਆਉਂਦਾ ਪਿਆ ਵੀ ਮੈਂ ਐਡੀ ਵੱਡੀ ਫੌਜ ਲਿਆ ਕੇ ਗੁਰੂ ਗੋਬਿੰਦ ਸਿੰਘ ਨੂੰ ਘੇਰਾ ਪਾ ਲਿਆ। ਮਸਤ ਮਸਤ ਝੂਮਦਾ ਤੁਰਿਆ ਆਉਂਦਾ ਹੈ।
ਲੋਥ ਪਈ ਪਿਕ ਮੁਖ ਭਇਓ ਪੀਲੋ।
ਤੇ ਜਦੋਂ ਵੇਖਿਆ ਨਾ ਆਪਣੇ ਭਰਾ ਦਾ ਸਰੀਰ ਪਿਆ ਵੀ ਉਹ ਰੋਂਦੇ ਪਏ ਸਿਪਾਹੀ ਵੇਖੇ, ਪੁੱਛਿਆ ਉਹ ਸਿਪਾਹੀਓ ਕੀ ਹੋਇਆ? ਕਹਿੰਦੇ ਹੋਣਾ ਕੀ ਹੈ, ਤੇਰੇ ਭਰਾ ਨੂੰ ਤੇ ਮਹਾਰਾਜ ਨੇ ਮਾਰ ਦਿੱਤਾ, ਤੀਰ ਹੀ ਪਾਰ ਕਰ ਦਿੱਤਾ ਛਾਤੀ ਚੋਂ। ਜਿਹੜਾ ਮਸਤ ਹਾਥੀ ਵਾਂਗੂ ਤੁਰਿਆ ਆਉਂਦਾ ਸੀ ਖਵਾਜਾ ਮਰਦੂਦ, ਉਸੇ ਵੇਲੇ ਮੂੰਹ ਦਾ ਰੰਗ ਪੀਲਾ ਪੈ ਗਿਆ, ਰੋਣ ਲੱਗ ਪਿਆ, ਹਾਏ ਮੇਰਾ ਬਰਾਦਰ ਮਰ ਗਿਆ, ਮੇਰਾ ਭਰਾ ਮਰ ਗਿਆ। ਕਹਿੰਦੇ ਵੀ ਉਸ ਵੇਲੇ ਆਪਣੇ ਭਰਾ ਨੂੰ ਵੇਖ ਕੇ ਰੋਂਦਾ ਪਿਆ ਹੈ।
ਆਗੈ ਸਤਿਗੁਰ ਸਿਰ ਦਿਖਾਇਓ।
ਇਧਰੋਂ ਮਹਾਰਾਜ ਸਾਹਿਬ ਜੀ ਸ਼ੇਰ ਦਿਸਦੇ ਪਏ। ਜਦੋਂ ਵੇਖਿਆ ਨਾ, ਕਹਿੰਦਾ ਕਿਹਨੇ ਮਾਰਿਆ? ਕਹਿੰਦੇ ਉਹ ਗੁਰੂ ਪਾਤਸ਼ਾਹ ਬੈਠੇ ਗੜ੍ਹੀ ਦੇ ਉੱਪਰ ਛੱਤ ਦੇ। ਜਦੋਂ ਵੇਖਿਆ ਖਵਾਜਾ ਮਰਦੂਦ ਨੇ ਇਸ ਤਰ੍ਹਾਂ ਬੈਠੇ ਹੋਏ ਮਹਾਰਾਜ ਲੱਗੇ, ਭਾਈ ਰਤਨ ਸਿੰਘ ਜੀ ਕਹਿੰਦੇ ਜਿਵੇਂ ਕੋਈ ਬੱਬਰ ਸ਼ੇਰ ਬੈਠਾ ਹੁੰਦਾ ਨਾ ਦੁਸ਼ਮਣ ਦੇ ਵੱਲ ਵਹਿੰਦਾ, ਇਸ ਤਰ੍ਹਾਂ ਮਹਾਰਾਜ ਬੈਠੇ ਹੋਏ ਇਸ ਨੂੰ ਲੱਗਦੇ ਹਨ।
ਹੋਏ ਸਰਮੰਦੇ ਸੀਸ ਕੰਧ ਲੁਕਾਇਓ।
ਸ਼ਰਮਿੰਦਾ ਹੋ ਗਿਆ, ਨੀਵੀਂ ਪਾ ਲਈ। ਆਪਣੀ ਫੌਜ ਨੂੰ ਕਹਿੰਦਾ ਹਮਲਾ ਕਰੋ ਹੁਣੇ ਹੀ, ਮਹਾਰਾਜ ਨੂੰ ਗੜ੍ਹੀ ਵਿੱਚੋਂ ਕੱਢੀਏ। ਕੁਝ ਫੌਜ ਲੈ ਕੇ ਅੱਗੇ ਵਧਿਆ। ਸਤਿਗੁਰਾਂ ਨੇ ਇਹੋ ਜਿਹਾ ਤੀਰ ਚਲਾਏ, ਜਿੰਨੀ ਫੌਜ ਨਾਲ ਲੈ ਕੇ ਵਧਿਆ ਫੌਜੀ ਤੇ ਮਰ ਗਏ, ਪਰ ਖਵਾਜਾ ਮਰਦੂਦ ਦੀ ਜਾਨ ਬਚ ਗਈ। ਬਚੀ ਤਾਂ ਕਿਉਂਕਿ ਭੱਜ ਕੇ ਗੜ੍ਹੀ ਦੀ ਕੰਧ ਨਾਲ ਲੰਮੇ ਪੈ ਗਿਆ ਸੀ ਆ ਕੇ। ਹੁਣ ਤੀਰ ਉੱਪਰੋਂ ਚੱਲੇਗਾ ਤੇ ਥੋੜ੍ਹੀ ਦੂਰ ਤੇ ਜਾ ਕੇ ਮਾਰ ਕਰੇਗਾ, ਉੱਤੋਂ ਸਿੱਧਾ ਥੱਲੇ ਤੀਰ ਚਲਾ ਕੇ ਕੰਧ ਨਾਲ ਪਏ ਬੰਦੇ ਨੂੰ ਮਾਰਨਾ ਜਿਹੜਾ ਦਿਸਦਾ ਹੀ ਨਹੀਂ ਪਿਆ, ਬੜਾ ਮੁਸ਼ਕਲ ਹੈ। ਖਵਾਜਾ ਮਰਦੂਦ ਨੇ ਵੇਖਿਆ ਜੇ ਮਾੜਾ ਜਿਹਾ ਸਿਰ ਚੁੱਕਿਆ ਤੇ ਤੀਰ ਦੂਜਾ ਮਹਾਰਾਜ ਨੇ ਮੈਨੂੰ ਬਖਸ਼ ਦੇਣਾ। ਆਪਣੀ ਜਾਨ ਬਚਾਉਣ ਵਾਸਤੇ ਕੰਧ ਦੇ ਨਾਲ ਲੰਮਾ ਪੈ ਗਿਆ ਕਿ ਮੇਰੀ ਜਾਨ ਬਚ ਜਾਵੇ। ਜਿਹੜਾ ਸਭ ਤੋਂ ਵੱਡਾ ਫੌਜ ਦਾ ਜਰਨੈਲ ਹੈ, ਦਸ ਲੱਖ ਦੀ ਫੌਜ ਦੀ ਕਮਾਂਡ ਕਰਦਾ ਪਿਆ, ਕਹਿਣ ਲੱਗੇ ਜਾਨ ਬਚਾਉਣ ਵਾਸਤੇ ਕੰਧ ਦੇ ਨਾਲ ਲੰਮਾ ਪਿਆ ਹੋਇਆ ਹੈ।
ਸਤਿਗੁਰੂ ਉਸੈ ਬਹੁਤ ਲਲਕਾਰਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੋਂ ਵੇਂਹਦੇ ਪਏ। ਮਹਾਰਾਜ ਨੇ ਲਲਕਾਰਾ ਮਾਰਿਆ, ਕਹਿਣ ਲੱਗੇ ਉਹ ਖਵਾਜਾ ਮਰਦੂਦ, ਭਰਾ ਦਾ ਬਦਲਾ ਨਹੀਂ ਲੈਣਾ, ਤੇਰੇ ਭਰਾ ਨੂੰ ਅਸੀਂ ਮਾਰਿਆ, ਬਦਲਾ ਲੈਣ ਨੂੰ ਜੀ ਨਹੀਂ ਕਰਦਾ, ਪਿੱਛੋਂ ਤੇ ਬੜਾ ਭੱਜ ਕੇ ਆਇਆ ਵੀ ਮੈਂ ਗੁਰੂ ਨੂੰ ਫੜ ਹੀ ਲਿਆਉਣਾ। ਹੁਣ ਆ ਕੇ ਕੰਧ ਦੇ ਨਾਲ ਲੰਮਾ ਪੈ ਗਿਆ। ਇਹ ਕੰਧ ਤੇਰੇ ਵਰਗਿਆਂ ਦੇ ਸੌਣ ਵਾਸਤੇ ਨਹੀਂ, ਇਹ ਕੋਈ ਆਰਾਮਗਾਹ ਥੋੜ੍ਹੀ ਹੈ ਵੀ ਤੂੰ ਆਰਾਮ ਕਰਦਾ ਪਿਆ। ਲਲਕਾਰਿਆ ਮਹਾਰਾਜ, ਕਹਿਣ ਲੱਗੇ ਮਰਦ ਦਾ ਬੱਚਿਆਂ ਦੇ ਬਾਹਰ ਆ, ਸਾਹਮਣੇ ਹੋ ਸਾਡੇ, ਤੂੰ ਵੀ ਚਲਾ ਤੀਰ ਤੇ ਅਸੀਂ ਵੀ ਚਲਾਈਏ। ਮਹਾਰਾਜ ਨੇ ਉਸ ਵੇਲੇ ਲਲਕਾਰਿਆ ਹੈ।
ਆਓ ਹਮੈ ਤੁਮ ਕਰੇ ਦੋਇ ਬਾਰਾ।
ਮਹਾਰਾਜ ਕਹਿੰਦੇ ਸਾਹਮਣੇ ਆ, ਦੋ ਵਾਰ ਤੂੰ ਕਰ, ਦੋ ਵਾਰ ਅਸੀਂ ਕਰਦੇ, ਪਤਾ ਤੇ ਲੱਗੇ ਨਾ ਵੀ ਤੇਰੇ ਵਿੱਚ ਕਿੰਨੀ ਕੁ ਸੂਰਮਤਾਈ ਹੈ, ਕਿੰਨਾ ਕੁ ਬਹਾਦਰ ਤੂੰ ਹੈ, ਫਿਰ ਅਸੀਂ ਵੀ ਚਲਾਵਾਂਗੇ, ਸਾਡੀ ਬਹਾਦਰੀ ਤੂੰ ਵੇਖ। ਪਰ ਬਹਾਦਰੀ ਤਾਂ ਹੀ ਵੇਖੀ ਜਾਵੇਗੀ ਨਾ ਜੇ ਆਹਮਣੋ ਸਾਹਮਣੇ ਹੋਈਏ। ਤੇ ਪਾਤਸ਼ਾਹ ਕਹਿੰਦੇ ਕੰਧ ਨਾਲ ਲੁਕਿਆਂ ਥੋੜ੍ਹੀ ਗੱਲ ਬਣਨੀ ਹੈ, ਕੰਧ ਨਾਲ ਲੁੱਕ ਕੇ ਬੈਠ ਗਿਆ, ਸਾਹਮਣੇ ਆ ਸਾਡੇ, ਲੁਕਦਾ ਕਿਉਂ ਹੈ, ਲੰਮੇ ਕਿਉਂ ਪੈ ਗਿਆ? ਇਸ ਤਰ੍ਹਾਂ ਮਹਾਰਾਜ ਨੇ ਲਲਕਾਰਿਆ ਹੈ।
ਉਸੈ ਹਵਾਸ ਤਉ ਉੱਡ ਗਏ।
ਭਾਈ ਰਤਨ ਸਿੰਘ ਜੀ ਕਹਿੰਦੇ ਹੋਸ਼ੋ ਹਵਾਸ਼ ਉੱਡ ਗਏ, ਉਹਨੂੰ ਸੁੱਧ ਬੁੱਧ ਭੁੱਲ ਹੀ ਗਈ ਵੀ ਇਹ ਕੀ ਬਣਿਆ, ਐਡਾ ਵੱਡਾ ਜਰਨੈਲ ਹੋਵੇ, ਐਡੀ ਵੱਡੀ ਫੌਜ ਨੂੰ ਲੈ ਕੇ ਆਇਆ ਹੋਵੇ, ਉਹ ਮਹਾਰਾਜ ਦੇ ਤੀਰਾਂ ਦੀ ਮਾਰ ਥੱਲੇ ਆ ਗਿਆ। ਉਹਨੂੰ ਤੇ ਆਪਣਾ ਆਪ ਸਭ ਕੁਝ ਹੀ ਭੁੱਲ ਗਿਆ, ਡਰ ਗਿਆ ਇੱਕ ਵਾਰੀ ਇਹ ਮੇਰੇ ਨਾਲ ਕੀ ਹੋਇਆ। ਮਹਾਰਾਜ ਦੇ ਲਲਕਾਰੇ ਦਾ ਜਵਾਬ ਕੋਈ ਨਹੀਂ ਦਿੱਤਾ ਵੀ ਮੈਂ ਬਾਹਰ ਆਵਾਂਗਾ ਜਾਂ ਮੈਂ ਤੀਰ ਚਲਾਵਾਂਗਾ, ਨਹੀਂ, ਚੁੱਪ ਕਰਕੇ ਸਾਹ ਘੁੱਟ ਲਿਆ ਵੀ ਪਤਾ ਨਾ ਲੱਗੇ ਵੀ ਇੱਥੇ ਮੈਂ ਲੰਮੇ ਪਿਆ। ਐਸੀ ਸੁੱਧ ਬੁੱਧ ਭੁੱਲ ਗਈ ਹੈ।
ਉਹਨੇ ਤੀਰ ਸਤਿਗੁਰ ਲਖ ਲਏ।
ਮਹਾਰਾਜ ਦੇ ਤੀਰ ਵੇਖ ਲੈ, ਲੋਹੇ ਦੀ ਜੈਕਟ ਪਾਈ ਹੋਵੇ, ਸੰਜੋ ਪਾਈ ਹੋਵੇ ਲੋਹੇ ਦੀਆਂ ਤਾਰਾਂ ਦੀ, ਤੀਰ ਚੱਲੇ ਤੇ ਜੈਕਟ ਨੂੰ ਪਾੜ ਕੇ ਤੇ ਛਾਤੀ ਵਿੱਚੋਂ ਪਾਰ ਨਿਕਲੇ ਤੇ ਤੀਰ ਵਿੱਚ ਰੁਕੇ ਨਾ। ਉਹਨੇ ਵੇਖ ਲਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰਾਂ ਦਾ ਮੁਕਾਬਲਾ ਕੋਈ ਸੂਰਮਾ ਹੈ ਹੀ ਨਹੀਂ ਜਿਹੜਾ ਕਰ ਸਕੇ। ਮਹਾਰਾਜ ਦੇ ਤੀਰਾਂ ਨੂੰ ਜਾਣ ਲਿਆ।
ਸਤਿਗੁਰਾਂ ਦੇ ਤੀਰਾਂ ਦਾ ਇੰਨਾ ਰੌਲਾ ਪੈ ਗਿਆ ਸੀ ਪੂਰੇ ਹਿੰਦੁਸਤਾਨ ਦੇ ਵਿੱਚ, ਜਿਹੜੇ ਚਮਕੌਰ ਦੇ ਵਿੱਚ ਮਹਾਰਾਜ ਨੇ ਚਲਾਏ ਨਾ, ਬੜੇ ਬੜੇ ਜਰਨੈਲ ਚਮਕੌਰ ਦੀ ਜੰਗ ਤੋਂ ਬਾਅਦ ਵਿੱਚ ਵੀ ਮਹਾਰਾਜ ਦੇ ਕੋਲ ਆਉਂਦੇ, ਕਹਿੰਦੇ ਪਾਤਸ਼ਾਹ ਸੁਣਿਆ ਸੀ ਵੀ ਤੁਸੀਂ ਚਮਕੌਰ ਵਿੱਚ ਤੀਰ ਚਲਾਏ ਪਰ ਵੇਖੇ ਨਹੀਂ, ਸਾਨੂੰ ਚਲਾ ਕੇ ਵਿਖਾਓ। ਜਦੋਂ ਆਪ ਗਏ ਨਾ ਸ੍ਰੀ ਹਜ਼ੂਰ ਸਾਹਿਬ ਦੀ ਧਰਤੀ ਤੇ, ਤੇ ਉੱਥੇ ਕਈ ਪਠਾਨ ਵੱਡੇ ਵੱਡੇ ਜਰਨੈਲ ਬਹਾਦਰ ਸ਼ਾਹ ਬਾਦਸ਼ਾਹ ਦੇ ਆਉਂਦੇ ਸੀ ਮਿਲਣ ਵਾਸਤੇ। ਕਹਿੰਦੇ ਮਹਾਰਾਜ ਚਮਕੌਰ ਦਾ ਜੰਗ ਤੁਸੀਂ ਲੜਿਆ, ਅਸੀਂ ਸੁਣਿਆ ਵੀ ਤੁਸੀਂ ਤੀਰ ਚਲਾਏ ਤੇ ਦਸ ਲੱਖ ਫੌਜ ਨੂੰ ਘੇਰ ਕੇ ਰੱਖਿਆ, ਅੰਦਰ ਨਹੀਂ ਆਉਣ ਦਿੱਤਾ। ਮਹਾਰਾਜ ਉਹ ਤੀਰ ਉੱਥੇ ਅਸੀਂ ਵੇਖ ਨਹੀਂ ਸਕੇ, ਸਾਨੂੰ ਹੁਣ ਚਲਾ ਕੇ ਵਿਖਾਓ। ਮਹਾਰਾਜ ਕਹਿੰਦੇ ਤੁਹਾਡੀ ਕਿਸਮਤ ਚੰਗੀ ਹੈ ਵੀ ਤੁਸੀਂ ਉੱਥੇ ਨਹੀਂ ਵੇਖੇ, ਜੇ ਉੱਥੇ ਵੇਖ ਲੈਂਦੇ ਫਿਰ ਤੁਸੀਂ ਇੱਥੇ ਦੱਸਣ ਜੋਗੇ ਨਹੀਂ ਸੀ ਰਹਿਣਾ, ਪਰ ਜੇ ਤੁਸੀਂ ਹੁਣ ਕਹਿੰਦੇ ਹੋ ਤੇ ਹੁਣ ਵਿਖਾ ਦਿੰਦੇ। ਫਿਰ ਜਦੋਂ ਮਹਾਰਾਜ ਤੀਰ ਚਲਾਉਂਦੇ ਨਾ ਹਜ਼ੂਰ ਸਾਹਿਬ ਦੀ ਧਰਤੀ ਤੇ, ਤੇ ਉਦੋਂ ਫਿਰ ਵੇਖਣ ਵਾਲੇ ਅਸ਼ ਅਸ਼ ਕਰ ਉੱਠਦੇ ਵੀ ਨਹੀਂ ਮਹਾਰਾਜ ਤੁਹਾਡੇ ਵਰਗਾ ਤੀਰ ਕਮਾਨ ਨੂੰ ਤੀਰ ਚਲਾਉਣ ਵਾਲਾ ਤੀਰ ਅੰਦਾਜ਼ ਕੋਈ ਹੋ ਹੀ ਨਹੀਂ ਸਕਦਾ। ਮਹਾਰਾਜ ਦੇ ਐਸੇ ਤੀਰ ਗੁਰਮੁਖੋ ਦਸ ਲੱਖ ਦੀ ਫੌਜ ਮਹਾਰਾਜ ਨੇ ਖੁਦ ਲਿਖਿਆ ਔਰੰਗਜ਼ੇਬ ਨੂੰ। ਪਰ ਇੱਥੇ ਵਿਦਵਾਨ ਇਹ ਗੱਲ ਕਹਿੰਦੇ ਨੇ ਵੀ ਦਸ ਲੱਖ ਤੇ ਫੌਜ ਉਹ ਸੀਗੀ ਜਿਹੜੀ ਔਰੰਗਜ਼ੇਬ ਨੇ ਭੇਜੀ ਹੈ, ਜਿਹੜੀ ਪਿੱਛੋਂ ਪਹਾੜੀਏ ਲੈ ਕੇ ਤੁਰੇ ਆਉਂਦੇ ਜਾਂ ਹੋਰ ਨਿੱਕੇ ਮੋਟੇ ਰਾਜੇ ਰਜਵਾੜੇ, ਉਹਨਾਂ ਦੀ ਗਿਣਤੀ ਤੇ ਪਰੇ ਦੀ ਹੈ। ਹੁਣ ਤੁਸੀਂ ਹਿਸਾਬ ਲਾਓ ਵੀ ਚਾਲੀ ਵਿਅਕਤੀ ਹੋਣ, ਉਹ ਵੀ ਭੁੱਖੇ ਤੇ ਨਿੱਕੇ ਮੋਟੇ ਸ਼ਸਤਰਾਂ ਦੇ ਨਾਲ ਹੋਣ, ਐਡੀ ਵੱਡੀ ਫੌਜ ਨੂੰ ਜੇ ਰੋਕਿਆ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰਾਂ ਨੇ ਹੀ ਰੋਕਿਆ। ਜਿੱਧਰ ਨੂੰ ਤੀਰ ਚੱਲਦਾ, ਭਾਵਨਾ ਵਾਲੇ ਬਚਨ ਇਹ ਸੁਣਾਉਂਦੇ ਨੇ ਵੀ ਮਹਾਰਾਜ ਦੇ ਤੀਰ ਜਿੱਧਰ ਨੂੰ ਚੱਲਦੇ ਨਾ, ਭਾਵੇਂ ਤੀਰ ਦੇ ਸਾਹਮਣੇ ਜਿੰਨੇ ਮਰਜ਼ੀ ਫੌਜ ਖਲੋਤੀ ਹੈ, ਤੀਰ ਸਾਰਿਆਂ ਦੀ ਛਾਤੀ ਚੋਂ ਪਾਰ ਹੋ ਕੇ ਤੇ ਮਿੱਟੀ ਵਿੱਚ ਜਾ ਕੇ ਗੱਡੇ ਜਾਂਦੇ, ਇੰਨੀ ਰਫ਼ਤਾਰ ਦੇ ਨਾਲ ਤੇ ਇੰਨੇ ਜ਼ੋਰ ਦੇ ਨਾਲ ਚੱਲਦੇ। ਜਿੱਧਰ ਨੂੰ ਤੀਰ ਚੱਲਦਾ ਪਾਸਾ ਹੀ ਵਿਹਲਾ ਹੋ ਜਾਂਦਾ। ਤੇ ਮਹਾਰਾਜ ਦੇ ਤੀਰਾਂ ਤੋਂ ਡਰ ਕੇ ਖਵਾਜਾ ਮਰਦੂਦ ਨੂੰ ਕਹਿਣਾ ਪਿਆ ਸੀ ਆਪਣੀ ਫੌਜ ਨੂੰ, ਚਾਰ ਚਾਰ ਮੀਲ ਪਿੱਛੇ ਹਟ ਜਾਓ, ਹਵੇਲੀ ਤੋਂ ਦੂਰ ਹੋ ਜਾਓ ਜਿੰਨਾ ਵੀ ਹੋ ਸਕਦੇ, ਇੰਨੀ ਦੂਰ ਜਾ ਕੇ ਬੈਠੋ ਜਿੱਥੇ ਗੁਰੂ ਗੋਬਿੰਦ ਸਿੰਘ ਦੇ ਤੀਰ ਨਾ ਪਹੁੰਚਣ। ਤੇ ਭਾਈ ਸੰਤੋਖ ਸਿੰਘ ਨੇ ਬਚਨ ਲਿਖਿਆ ਵੀ ਅਠਾਰਾਂ ਹਜ਼ਾਰ ਸਿਪਾਹੀਆਂ ਦੀ ਡਿਊਟੀ ਇਹ ਲਾਈ ਸੀ ਖਵਾਜਾ ਮਰਦੂਦ ਨੇ, ਊਠਾਂ ਤੇ ਚੜ੍ਹੋ, ਹਾਥੀਆਂ ਤੇ ਚੜ੍ਹੋ, ਘੋੜਿਆਂ ਤੇ ਚੜ੍ਹੋ, ਅਠਾਰਾਂ ਹਜ਼ਾਰ ਬੰਦਾ ਗੜ੍ਹੀ ਦੇ ਚਾਰ ਚੁਫੇਰੇ ਚੱਕਰ ਦੇਈ ਆਵੇ। ਰਾਤ ਨੂੰ ਪਹਿਰਾ ਲਾ ਦਿੱਤਾ ਵੀ ਰਾਤ ਨੂੰ ਨਿਕਲਣ ਨਾ ਮਹਾਰਾਜ। ਅਠਾਰਾਂ ਹਜ਼ਾਰ ਬੰਦਾ ਗਸ਼ਤ 'ਤੇ ਲਾਇਆ ਵੀ ਤੁਸੀਂ ਦੂਰ ਦੂਰ ਗੜ੍ਹੀ ਤੋਂ ਹੋ ਕੇ ਨਾ ਤੇ ਗੇੜਾ ਦੇਣਾ ਸਾਰਿਆਂ ਨੇ ਵਾਰੀ ਵਾਰੀ ਵੀ ਮਹਾਰਾਜ ਕਿਤੇ ਰਾਤ ਨੂੰ ਭੱਜਣ ਨਾ। ਏਡੀ ਵੱਡੀ ਫੌਜ ਦਾ ਘੇਰਾ ਪੈਣ ਤੋਂ ਮਗਰੋਂ ਗਸ਼ਤ ਲਾਉਣ ਵਾਸਤੇ ਬੰਦੇ ਲਾਏ ਖਵਾਜਾ ਮਰਦੂਦ ਨੇ, ਪੂਰੀ ਵਿਉਂਤਬੰਦੀ ਬਣਾ ਕੇ ਬੈਠਾ।
ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰਾਂ ਦਾ ਸਾਨੀ ਕੋਈ ਨਹੀਂ ਹੈ। ਮਹਾਰਾਜ ਨੇ ਇਸ ਤਰ੍ਹਾਂ ਦੇ ਭਿਅੰਕਰ ਤੀਰ ਚਲਾਏ ਕਿ ਦੁਸ਼ਮਣ ਨੂੰ ਹਵੇਲੀ ਤੋਂ ਪਿੱਛੇ ਹੋ ਕੇ ਬਹਿਣਾ ਪਿਆ। ਨਹੀਂ ਤੇ ਜਿੱਡੀ ਵੱਡੀ ਫੌਜ ਹੈ ਨਾ, ਇੱਕ ਇੱਕ ਮੁੱਠ ਮਿੱਟੀ ਦੀ ਚੁੱਕ ਕੇ ਵੀ ਸੁੱਟੇ ਤੇ ਤਾਂ ਵੀ ਉਹ ਹਵੇਲੀ ਭਰ ਸਕਦੀ ਮਿੱਟੀ ਦੇ ਨਾਲ। ਪਰ ਇਹੋ ਜਿਹਾ ਕਿਹੜਾ ਜਿਹੜਾ ਜਾ ਕੇ ਮਿੱਟੀ ਦੀ ਮੁੱਠ ਸੱਟ ਕੇ ਆਵੇ, ਅੱਗੋਂ ਤੀਰਾਂ ਦਾ ਭੈ ਹੈ। ਇੱਥੇ ਤੇ ਨਾਹਰ ਖਾਨ ਵਰਗੇ ਇੱਕ ਤੀਰ ਨਾ ਸਹਿ ਸਕੇ, ਖਵਾਜਾ ਮਰਦੂਦ ਵਰਗੇ ਕੰਧ ਨਾਲ ਲੰਮੇ ਪੈ ਗਏ, ਜਾਨ ਬਚਾਓ, ਇਨਾਮ ਦੇ ਚੱਕਰ ਵਿੱਚ ਕਿਤੇ ਜਾਨ ਨਾ ਗਵਾਈਏ। ਇਸ ਤਰ੍ਹਾਂ ਦੀ ਬਹਾਦਰੀ ਮਹਾਰਾਜ ਨੇ ਕਰਕੇ ਵਿਖਾਈ ਹੈ।
ਆਪ ਰਿਓ ਬਹਿ ਬਹਿ ਕੰਧ ਓਟ।
ਆਪ ਤੇ ਕੰਧ ਦੀ ਓਟ ਲੈ ਕੇ, ਕੰਧ ਦਾ ਆਸਰਾ ਲੈ ਕੇ ਲੰਮੇ ਪੈ ਕੇ ਸਭ ਤੋਂ ਵੱਡਾ ਫੌਜ ਦਾ ਜਰਨੈਲ ਲੰਮੇ ਪਿਆ ਹੋਇਆ ਹੈ।
ਕਲ ਲੰਗਾਵੈ ਔਰਨ ਚੋਟ।
ਆਪਣੇ ਨੌਕਰਾਂ ਨੂੰ ਹੁਕਮ ਦਿੰਦਾ, ਨਿੱਕੇ ਨਿੱਕੇ ਅਫਸਰਾਂ ਨੂੰ ਹੁਕਮ ਦਿੰਦਾ, ਗਾਲਾਂ ਦਿੰਦਾ, ਹਮਲਾ ਕਰੋ, ਹਮਲਾ ਕਰੋ। ਉਹ ਅਫਸਰ ਦੂਰ ਖਲੋਤੇ ਇਹਨੂੰ ਗਾਲਾਂ ਦੇਈ ਜਾਂਦੇ, ਕਹਿੰਦੇ ਤੂੰ ਕਰਕੇ ਵੇਖ ਲਿਆ ਨਾ ਹਮਲਾ, ਹੁਣ ਕੰਧ ਨਾਲ ਲੰਮੇ ਪੈ ਗਿਆ ਜਾ ਕੇ, ਅਸੀਂ ਅੱਗੇ ਹੋ ਕੇ ਜਾਵਾਂਗੇ ਤੇ ਸਾਨੂੰ ਵੀ ਮਾਰ ਦੇਣਾ। ਆਪਣੇ ਸਿਪਾਹੀਆਂ ਨੂੰ ਹੁਕਮ ਦਿੰਦਾ ਪਿਆ ਹਮਲਾ ਕਰੋ, ਪਰ ਹਿੰਮਤ ਨਹੀਂ ਪੈਂਦੀ। ਇਸ ਤਰ੍ਹਾਂ ਦੂਰੋਂ ਹੀ ਰੌਲਾ ਪਾ ਪਾ ਕੇ ਉਹਨਾਂ ਨੂੰ ਭੇਜਦਾ ਹੈ।
ਤਉ ਵਜ਼ੀਰ ਤੁਰਤ ਤਹਿ ਆਇਓ।
ਇੰਨੇ ਚਿਰ ਨੂੰ ਫਿਰ ਇਕੱਠੀ ਫੌਜ ਨੇ ਇੱਕੇ ਵਾਰੀ ਹਮਲਾ ਕੀਤਾ ਤੇ ਕਈਆਂ ਨੇ ਮਹਾਰਾਜ ਸਾਹਿਬ ਵੱਲ ਤੀਰ ਚਲਾਏ ਤੇ ਕਈ ਫੌਜੀ ਇਹਦੇ ਉੱਪਰ ਆ ਕੇ ਡਿੱਗ ਪਏ। ਇਹਨੂੰ ਚੁੱਕ ਕੇ ਮਸਾਂ ਹੀ ਉਹਨਾਂ ਨੇ ਪਿੱਛੇ ਖੜਿਆ ਵੀ ਕਿਤੇ ਮਾਰੀ ਨਾ ਜਾਵੇ। ਫਿਰ ਖਵਾਜਾ ਮਰਦੂਦ ਆਪਣੀ ਫੌਜ ਵਿੱਚ ਪਹੁੰਚਿਆ, ਜਾ ਕੇ ਪਾਣੀ ਪੀਤਾ ਤੇ ਇਹਨੂੰ ਹੋਸ਼ ਆਇਆ ਵੀ ਮੈਂ ਤੇ ਸ਼ੇਰ ਦੇ ਚਬਾੜੇ ਵਿੱਚੋਂ ਨਿਕਲ ਕੇ ਆ ਗਿਆ। ਜਦੋਂ ਐਸੀ ਹਾਲਤ ਬਣੀ ਹੈ, ਇੰਨੇ ਚਿਰ ਨੂੰ ਵਜ਼ੀਰ ਖਾਨ ਸਰਹੰਦ ਦਾ ਸੂਬੇਦਾਰ ਇਹ ਫੌਜ ਲੈ ਕੇ ਪਿੱਛੋਂ ਤੁਰਿਆ ਆਉਂਦਾ ਸੀਗਾ, ਮਹਾਰਾਜ ਦੇ ਪਿੱਛੋਂ ਲੱਗਾ ਹੋਇਆ। ਇਹ ਵੀ ਆ ਕੇ ਉਸ ਵੇਲੇ ਗੜ੍ਹੀ ਦੇ ਕੋਲ ਪਹੁੰਚਿਆ। ਇੱਕ ਪਾਸੇ ਇਹਨੇ ਆਪਣੀ ਫੌਜ ਲਾ ਦਿੱਤੀ, ਇੱਕ ਪਾਸੇ ਇਹਨੇ ਘੇਰਾ ਪਾ ਲਿਆ ਹੈ।
ਆਨ ਉਨੈ ਪੀ ਜੰਗ ਮਚਾਇਓ।
ਉਹਨੇ ਵੀ ਆ ਕੇ ਜੰਗ ਸ਼ੁਰੂ ਕੀਤਾ, ਕਿਉਂਕਿ ਇਨਾਮ ਦਾ ਲਾਲਚ ਸੀ ਨਾ, ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਮਾਰੇਗਾ, ਫੜੇਗਾ, ਵੱਡਾ ਇਨਾਮ ਮਿਲੇਗਾ, ਵੱਡਾ ਮਰਤਬਾ ਮਿਲੇਗਾ। ਉਹਨੇ ਆਪਣਾ ਜ਼ੋਰ ਲਾਇਆ ਵੀ ਮੈਂ ਇਹ ਜਿਹੜਾ ਇਨਾਮ ਪ੍ਰਾਪਤ ਕਰਾਂ, ਉਹ ਲੱਗ ਪਿਆ ਹੈ।
ਪਾਛੇ ਪੜੇ ਪਹਾੜੀ ਆਏ।
ਪਿੱਛੋਂ ਜਿਹੜੇ ਪਹਾੜੀਏ ਰਾਜੇ ਤੁਰੇ ਆਉਂਦੇ, ਅਨੰਦਪੁਰ ਸਾਹਿਬ ਨੂੰ ਲੁੱਟ ਕੇ ਵਿਹਲੇ ਹੋ ਗਏ। ਪਤਾ ਲੱਗਾ ਵੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਸੀ ਅਸੀਂ ਲੁੱਟ ਲਿਆ, ਹੋਰ ਕੁਝ ਮਿਲਣਾ ਨਹੀਂ। ਅਸੀਂ ਵੀ ਜਾ ਕੇ ਸੱਚੇ ਤੇ ਹੋਣਾ ਨਾ, ਕਿਉਂਕਿ ਔਰੰਗਜ਼ੇਬ ਨੇ ਪੁੱਛਣਾ ਵੀ ਤੁਹਾਡੇ ਕਰਕੇ ਮੈਂ ਜੰਗ ਮਚਾਇਆ, ਤੁਸੀਂ ਕਿੱਥੇ ਸੀ ਉਹ ਪਹਾੜੀ ਰਾਜਿਓ, ਤੇ ਸਾਨੂੰ ਹਾਜ਼ਰੀ ਤੇ ਭਰਨੀ ਪਵੇਗੀ। ਇੰਨੇ ਚਿਰ ਨੂੰ ਪਹਾੜੀ ਰਾਜੇ ਵੀ ਆ ਗਏ, ਇਹਨਾਂ ਵੀ ਜੰਗ ਸ਼ੁਰੂ ਕੀਤਾ। ਚਮਕੌਰ ਦੀ ਜੰਗ ਦੇ ਵਿੱਚ ਜਿਹੜਾ ਰਾਜਾ ਭੀਮ ਚੰਦ ਸੀ ਨਾ, ਜਿਹਨੇ ਜੰਗ ਸ਼ੁਰੂ ਕਰਾਇਆ ਸੀਗਾ, ਭੀਮ ਚੰਦ ਵੀ ਇਸ ਜੰਗ ਦੇ ਵਿੱਚ ਫੱਟੜ ਹੋ ਗਿਆ ਸੀ ਬਹੁਤ ਜ਼ਿਆਦਾ, ਬਚਿਆ ਨਹੀਂ ਸੀ। ਆਪਣੇ ਘਰ ਤੇ ਪਹੁੰਚਿਆ ਪਰ ਘਰ ਜਾ ਕੇ ਮਰ ਗਿਆ ਸੀ ਇਹ ਦੁਸ਼ਟ। ਭੀਮ ਚੰਦ ਵੀ ਬਚਿਆ ਨਹੀਂ, ਨਾਲ ਹੀ ਚਮਕੌਰ ਦੇ ਜੰਗ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਜ਼ਖਮਾਂ ਦੀ ਤਾਬ ਨਾ ਝੱਲਿਆ ਝੱਲਦਿਆਂ ਹੋਇਆਂ ਮਰ ਗਿਆ ਸੀਗਾ ਜਾ ਕੇ। ਪਰ ਕਹਿੰਦੇ ਇਸ ਵੇਲੇ ਇਹ ਜਿਹੜਾ ਭੀਮ ਚੰਦ ਹੈ ਤੇ ਪਹਾੜੀ ਰਾਜੇ ਇਹ ਫੌਜ ਲੈ ਕੇ ਆਏ, ਇਹਨਾਂ ਨੇ ਵੀ ਆਪਣੇ ਵਾਲੇ ਪਾਸਿਓਂ ਆ ਕੇ ਹਮਲਾ ਕੀਤਾ ਹੈ।
ਉਨੈ ਪੀ ਬਹੁਤ ਜੋਰ ਲਗਾਏ।
ਭੀਮ ਚੰਦ ਵਗੈਰਾ ਇਸੇ ਤਰ੍ਹਾਂ ਹੋਰ ਜਿਹੜੇ ਰਾਜੇ ਬਚੇ ਸਨ, ਉਹਨਾਂ ਨੇ ਬਦਲਾ ਲੈਣ ਵਾਸਤੇ ਆਪਣਾ ਜ਼ੋਰ ਲਾਉਂਦੇ ਹਨ।
ਦੋਹਰਾ। ਸਭੈ ਲਾਏ ਬਲ ਥਕ ਰਹੇ, ਟੁੱਟ ਨ ਜਗਾ ਜਾ ਨਾਹੇ।
ਮਹਾਰਾਜ ਸਾਹਿਬ ਜੀ ਦੀ ਮੋਰਚਾਬੰਦੀ ਬੜੀ ਤਗੜੀ ਸੀ। ਥਾਵਾਂ ਥਾਵਾਂ ਤੇ ਸਿੰਘ ਮਹਾਰਾਜ ਨੇ ਬਿਠਾਏ ਸਨ। ਜ਼ੋਰ ਤੇ ਵਜ਼ੀਰ ਖਾਨ ਨੇ ਵੀ ਲਾਇਆ, ਜ਼ੋਰ ਤੇ ਖਵਾਜਾ ਮਰਦੂਦ ਨੇ ਲਾਇਆ, ਜ਼ੋਰ ਤੇ ਪਹਾੜੀ ਰਾਜਿਆਂ ਨੇ ਵੀ ਲਾਇਆ, ਪਰ ਮਹਾਰਾਜ ਦੇ ਜੰਗ ਦਾ ਪੈਂਤੜਾ ਹਿਲਾ ਨਹੀਂ ਸਕੇ। ਐ ਪੱਕਾ ਕਰਕੇ ਮਹਾਰਾਜ ਨੇ ਸਿੰਘ ਬਿਠਾਏ, ਜਿਹੜਾ ਵੀ ਹਮਲਾ ਕਰਕੇ ਆਉਂਦਾ ਮੂੰਹ ਦੀ ਖਾ ਕੇ ਪਿੱਛੇ ਮੁੜ ਜਾਂਦਾ। ਇਸ ਤਰ੍ਹਾਂ ਮਹਾਰਾਜ ਜੰਗ ਲੜਾਉਂਦੇ ਹਨ।